ਸਥਿਤੀਆਂ ਇਹਨੂੰ ਆਪਣੇ ਆਪ ਵੇਖ ਕੇ ਦਲੀਪ ਅੰਦਾਜ਼ਾ ਲਗਾ ਦਿੱਤਾ ਜਾਏਗਾ ਕਿ ਕਿੰਨਾ ਕੁ ਸਮਾਂ ਡਰਾਈਵਰ ਨੂੰ ਮਿਲਿਆ ਹੋਏਗਾ ਇੱਥੋਂ ਨਿਕਲਣ ਦਾ, ਕੀ ਹੋਇਆ ਹੋਏਗਾ। ਚਸ਼ਮਦੀਦ ਨਾਲ ਮੌਜੂਦ ਨੇ। ਕੀ ਨਾਮ ਤੁਹਾਡਾ?
ਸਤਨਾਮ ਸਿੰਘ।
ਇੱਥੇ ਦੇ ਰਹਿਣ ਵਾਲੇ ਹੋ?
ਹਾਂਜੀ, ਮੰਡਿਆਲਾ ਦੇ।
ਇਹ
ਇਹ ਗੱਡੀ ਜਿਹੜੀ ਆ ਪਿਕਅਪ ਆ, ਇਹ ਉਹਦੇ ਬਾਲਾਂ ਦੇ ਵਿੱਚ ਵੱਜੀ ਆ, ਆਪਣੇ ਥੱਲੇ ਜਾ ਕੇ ਫਸ ਗਈ।
ਫਸ ਗਈ ਥੱਲੇ ਜਾ ਕੇ ਉਹਦੇ। ਹਾਂ,
ਉੱਪਰ ਜਾ ਕੇ ਇਹ ਤਾਰਾਂ ਨਾਲ ਜਦੋਂ ਸੰਪਰਕ ਹੋਇਆ, ਉਹਦੀ ਗੈਸ ਗੈਸ ਜਦੋਂ ਲੀਕ ਹੋਈ, ਉਦੋਂ ਫੇਰ ਅੱਗ ਸ਼ੁਰੂ ਹੋਈ।
ਮਤਲਬ ਕਿ ਕਈ ਚੀਜ਼ਾਂ ਜਿਹੜੀਆਂ ਦਲੀਪ ਇੱਥੇ ਗੈਸ, ਐਲਪੀਜੀ ਉੱਤੇ ਤਾਰਾਂ, ਇਲੈਕਟ੍ਰਿਸਿਟੀ ਜਿਹੜਾ ਕੰਪਾਊਂਡ ਇਕੱਠਾ ਹੋਇਆ, ਉਸ ਤੋਂ ਬਾਅਦ ਬਲਾਸਟ ਹੋਇਆ। ਤੁਸੀਂ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜੀਵਨ ਕੁਮਾਰ ਹੈ ਜੀ, ਲੋਕਲ ਹੈ ਜੀ ਅਸੀਂ।
ਤੁਸੀਂ ਇੱਥੇ ਰਹਿਣਾ, ਤੁਸੀਂ ਉੱਤੇ ਮੈਨੂੰ ਲੱਗਦਾ ਅ, ਲੋਕਾਂ ਨੂੰ ਰੈਸਕਿਊ ਵੀ ਕੀਤਾ ਵਾ। ਲੋਕਾਂ ਦੇ ਹਾਲਾਤ ਕੀ ਨੇ?
ਹਾਂਜੀ ਹਾਂਜੀ, ਕੀਤਾ ਜੀ।
ਕਿਉਂਕਿ ਬਹੁਤ ਹੀ ਤਰਾਹੀਮਾਮ ਤਰਾਹੀਮਾਮ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇੱਕ ਤਾਂ ਸਰ ਇੰਨੇ ਕੁ ਜਿਹੜੇ ਲੋਕਲ ਡਰੇ ਪਏ ਆ ਨਾ, ਹਰ ਬੰਦੇ ਨੇ ਆਪਣਾ ਘਰ ਛੱਡ ਕੇ ਭੱਜੇ ਆ, ਛੱਡ ਗਏ, ਤਾਲੇ ਲਾਉਣ ਦਾ ਟਾਈਮ ਨਹੀਂ ਮਿਲਿਆ ਕਿਸੇ ਨੂੰ।
ਉਹਨੇ ਪਿੰਡ ਛੱਡ ਕੇ ਪਿੰਡ ਛੱਡ ਕੇ ਦੌੜ ਗਏ ਵਾ।
ਇਸ ਤੋਂ ਪਹਿਲਾਂ ਪਿੱਛੇ ਵੀ ਹੋਣ ਲੱਗਾ ਸੀਗਾ, ਇਸ ਤੋਂ ਹਾਂ ਹਾਂ ਹਾਂ,
ਅੱਛਾ, ਇੱਕ ਪਿੱਛੇ ਆਦਮਪੁਰ ਦਾ ਵੀ ਤੁਸੀਂ ਦੇਖਿਆ ਹੀ ਹੋਣਾ ਕੇਸ ਹੋਇਆ।
ਉਹ ਵੀ ਤਾਲੇ
ਥੋੜੇ ਦਿਨ ਪਹਿਲਾਂ ਜਿਹੜਾ ਹਾਦਸਾ ਸੀ।
ਹਾਂ, ਪਰ ਇਹ ਉਸ ਤੋਂ ਨਾਲੋਂ ਜ਼ਿਆਦਾ ਦੁੱਗਣਾ ਹੈ ਜੀ।
ਇਹ ਤਾਂ ਦੇਖੋ ਤਾਂ ਸਾਰਾ ਲੂ ਗਿਆ, ਅੱਗ ਹੀ ਲੱਗ ਗਈ ਇੱਥੇ ਤਾਂ ਪੂਰਾ ਹੀ ਹਾਲ ਹੋ ਗਿਆ।
ਇਹ ਤੇ ਛੱਡਿਆ ਹੀ ਕੁਛ ਨਹੀਂ ਜੀ।
ਇਸ ਟਾਈਮ ਮੇਰੇ ਖਿਆਲ ਨਾਲ
ਔਰ ਜਾਨ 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 ਦੇ ਜਿਹੜੇ ਸੰਭਾਵਨਾ, ਪੰਜ ਕੁ ਜਣੇ ਸਾਡੇ ਹੱਥੋਂ ਗਏ ਆ ਜੀ।
ਜਿਨ੍ਹਾਂ ਦੀ ਜਾਨ ਨਿਕਲ ਗਈ ਹੈ।
ਹਾਂ, ਜਿਹੜੇ ਸਾਡੇ ਹੱਥੋਂ ਗਏ ਆ।
ਇਹ ਪ- ਜਾਣ ਪਛਾਣ ਕੋਈ ਚਿਹਰੇ ਚੂਰੇ ਤਾਂ ਪਤਾ ਨਹੀਂ ਲੱਗਿਆ, ਇੱਥੇ ਰਹਿਣ ਵਾਲੇ ਸੀਗੇ ਵਿਚਾਰੇ।
ਡਰਾਈਵਰ ਸੀਗੇ ਆ ਫਾਦਰ ਸਾਹਿਬ ਵਰਮਾ ਜੀ ਦੇ,
ਹਾਂ, ਵਰਮਾ ਜੀ ਦੇ ਜਿਹੜੇ ਉਹ ਪੂਰੇ ਹੋ ਗਏ ਨੇ ਉਹਨਾਂ ਦੇ।
ਤੇ ਇੱਕ ਪਿੱਛੇ
ਫਾਦਰ ਸਾਹਿਬ ਤਾਂ ਪੂਰੇ ਹੋ ਗਏ ਜੀ ਉਹਨਾਂ ਦੇ।
ਇਹ ਮਟਾਲੇ ਦਾ ਅ- ਅੱਡਾ ਆ, ਇੱਥੇ ਲੋਕ
ਮੰਡ-
ਮੜਿਆਲਾ, ਮੜਿਆਲਾ।
ਮੰਡਿਆਲਾ, ਮੰਡਿਆਲੇ ਦਾ ਇਹ ਅੱਡਾ ਹੈ, ਲੋਕਾਂ ਦੀ ਆਵਾਜਾਈ ਵੀ ਹੈ।
ਮੰਡਿਆਲਾ।
ਕਿ ਸਮਾਂ ਜ਼ਿਆਦਾ ਹੋ ਗਿਆ ਸੀ ਤਾਂ ਕਰਕੇ ਥੋੜਾ ਜਿਹਾ ਠਹਿਰ ਆ ਗਿਆ ਸੀ।
ਜਨਾਬ, ਮੈਂ ਖੁਦ ਇੱਥੋਂ ਸਬਜ਼ੀ ਲੈ ਕੇ ਗਿਆ ਆ ਜਸਟ ਪੰਜ ਕੁ ਮਿੰਟ ਪਹਿਲਾਂ।
ਅੱਛਾ,
ਮੈਂ ਹੁਣ ਕੀ ਕਹਾਂ, ਮੈਕ ਦੇ ਉੱਤੇ ਮੈਂ ਉੱਥੇ ਖੜਾ ਹੋਇਆ ਕੋਈ ਸਮਾਨ ਲੈਣ ਲਈ ਪੰਪ ਤੋਂ ਅੱਗੇ, ਬਸ ਇੰਨੇ ਨੂੰ ਕੰਮ ਹੋ ਗਿਆ।
ਹਾਂ, ਤੇ ਲਪਟਾਂ ਦੂਰ ਤੱਕ ਜਿਹੜੀਆਂ ਸੇਕ ਵੀ
ਕਿਸਮਤ
ਭਾਈ ਆ ਮੇਘੋਵਾਲ ਤੱਕ ਲਪਟਾਂ ਨਜ਼ਰ ਆਉਂਦੀਆਂ ਸੀਗੀਆਂ ਇਸ ਮੇਘੋਵਾਲ ਤੱਕ ਪੀਲੀ ਲਾਈਟ।
ਕਹਿੰਦੇ, ਉਹ ਮੈਨੂੰ ਮਿਲੇ ਉੱਥੇ ਸਰਦਾਰ ਸਾਹਿਬ, ਕਹਿੰਦੇ ਚਾਰ ਕਿਲੋਮੀਟਰ ਦੂਰੋਂ ਲਪਟਾਂ ਦਿਸਦੀਆਂ ਪਈਆਂ ਸੀ।
ਇਹ
ਸਾਡੇ ਘਰ ਐ ਕੰਬ ਗਏ ਸੀ ਭਾਜੀ, ਇਦਾਂ ਕੰਬ ਗਏ ਸੀ। ਅਸੀਂ ਖੁਦ
ਜਲੰਧਰ ਰੋਡ ਹੁਸ਼ਿਆਰਪੁਰ ਆ ਬਾਈ ਇਹ ਜਲੰਧਰ।
ਜਲੰਧਰ ਹੁਸ਼ਿਆਰਪੁਰ ਰੋਡ।
ਅਸੀਂ ਖੁਦ ਟੈਨਸ਼ਨ 'ਚ ਬਹਿ ਗਏ ਕੀ ਹੋ ਕੀ ਗਿਆ ਇਹ।
ਹੂੰ ਹੈਲੋ ਦਲੀਪ, ਇਹ ਚਸ਼ਮਦੀਦਾਂ ਦੀ ਜਿਹੜੀ ਜ਼ੁਬਾਨੀ ਹੈ ਤੇ ਇਹ ਜੋ ਹਾਲਾਤ ਨੇ, ਇਹ ਤਾਲੇ ਲੱਗੇ ਹੋਏ ਨੇ ਆ, ਜਿੰਨਾ ਉੱਤੇ ਸ਼ਟਰਿੰਗ ਦਾ ਸਮਾਨ ਸੀ, ਦੁਕਾਨਾਂ ਬੰਦ ਹੋਈਆਂ, ਧਮਾਕਾ ਐਡਾ ਤੇਜ਼ ਸੀ, ਸਾਰਾ ਪੱਟ ਕੇ ਜਿਹੜਾ ਕਿ ਥੱਲੇ ਆ ਗਿਆ। ਉਹ ਪਿੱਛੇ ਘਰ ਹੈ, ਉਹ ਘਰ ਦੇ ਵਿੱਚ ਜਿਹੜਾ ਹੈ ਕਿ ਸ਼ਟਰ ਉੱਡ ਕੇ ਪੱਚੀ ਪੱਚੀ ਤੀਹ ਤੀਹ ਫੁੱਟ ਗਏ। ਇਹ ਸਟੇਸ਼ਨਰੀ ਦੀ ਦੁਕਾਨ, ਫੋਟੋ ਸਟੇਟ ਦੀ ਮਸ਼ੀਨ, ਦੁਕਾਨ ਬੰਦ। ਐਡਾ ਕੁ ਜ਼ਬਰਦਸਤ ਧਮਾਕਾ ਸੀਗਾ, ਸਾਰੀ ਸ਼ਟਰਿੰਗ ਜਿਹੜੀ ਹੈ ਕਿ ਉਹ ਉਖੜ ਗਈ ਹੈ।